ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼੍ਰੋਮਣੀ ਅਕਾਲੀ ਦਲਾਂ ਦੇ ਵਿੱਚ ਜੰਗ ਸ਼ੁਰੂ ਹੋ ਚੁੱਕੀ ਹੈ, ਨਾਮ,ਨਿਸ਼ਾਨ ਤੇ ਦਫ਼ਤਰ ਨੂੰ ਲੈ ਕੇ। ਜਿਹੜੀ ਗੱਲ ਦਾ ਖਦਸ਼ਾ ਸੀ, ਉਹ ਸ਼ੁਰੂ ਹੋ ਗਿਆ। ਹੁਣ ਤਾਂ ਸਿਰਫ ਇੱਕੋ ਅਰਦਾਸ ਹੈ ਕਿ ਇਹ ਚੋਣ ਕਮਿਸ਼ਨ ਤੱਕ ਜਾਂ ਮੁਕੱਦਮੇਬਾਜ਼ੀ ਤੱਕ ਹੀ ਰਹੇ, ਕਿਤੇ ਇਹ ਹਿੰਸਕ ਰੂਪ ਨਾ ਲੈ ਜੇ। ਐਦੂੰ ਅਗਲਾ ਰੂਪ ਤਾਂ ਹਿੰਸਕ ਹੁੰਦਾ। ਮੰਨ ਲਓ ਕਿ ਦਫ਼ਤਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਸਲੀ ਕਹਿੰਦੇ ਨੇ ਸਾਡਾ ਅਸਲੀ ਅਕਾਲ ਤਖਤ ਸਾਹਿਬ ਵਾਲਾ ਹੈ, ਉਹਨੂੰ ਮਿਲ ਗਿਆ, ਤੇ ਫਿਰ ਦਫ਼ਤਰ ਤੇ ਕਬਜ਼ਾ ਲੈਣ ਲਈ ਕੀ ਹੋਊਗਾ ਜੀ? ਤਾਂ ਬਹੁਤ ਕਈ ਕਿਸਮ ਦੇ ਖਦਸ਼ੇ ਨੇ ਜਿਨ੍ਹਾਂ ਤੋਂ ਬਚਣ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਭਰਾ ਮਾਰੂ ਜੰਗ ਤੋਂ ਕਹਾਣੀ ਇਹ ਪਹਿਲਾਂ ਹੀ ਖਤਮ ਹੋ ਜੇ ਤਾਂ ਚੰਗੀ ਗੱਲ ਹੈ, ਲੇਕਿਨ ਲੜਾਈ ਸ਼ੁਰੂ ਹੋ ਗਈ ਤੇ ਕੱਲ੍ਹ ਸ਼ਬਦੀ ਵਾਰ ਕੀਤੇ ਦਲਜੀਤ ਸਿੰਘ ਚੀਮਾ ਨੇ। ਚੀਮਾ ਨੇ ਕੀ ਕਿਹਾ? ਦੋਨੇ ਇੱਕ ਦੂਜੇ ਨੂੰ, ਚੀਮਾ ਸਾਹਿਬ ਤਾਂ ਨਾਂ ਰੱਖਿਆ ਹੋਇਆ ਜਿਹੜਾ ਨਵਾਂ ਅਕਾਲੀ ਦਲ ਬਣਿਆ ਉਹਦਾ ਵੱਖਰਾ ਚੁੱਲ੍ਹਾ ਦਲ, ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਭਗੌੜਾ ਦਲ, ਜਿਹੜਾ ਬਾਦਲ ਦਾ ਦਲ, ਇਹਨੂੰ ਭਗੌੜਾ ਦਲ। ਔਰ ਚੀਮਾ ਸਾਹਿਬ ਕਹਿੰਦੇ ਬਿਲਕੁਲ ਮੀਡੀਆ ਵਾਲਿਆਂ ਨੂੰ ਕਹਿੰਦੇ ਤੁਸੀਂ ਇਹਨੂੰ ਪ੍ਰਧਾਨ ਨਾ ਕਹੋ ਗਿਆਨੀ ਹਰਪ੍ਰੀਤ ਸਿੰਘ ਨੂੰ, ਇਹਦੇ ਨਾਲ ਲੋਕਾਂ ਦੇ ਵਿੱਚ ਕਹਿੰਦੇ ਇੱਕ ਖਾਸ ਕਿਸਮ ਦਾ ਜਿਹੜਾ ਹੈ ਭੁਲੇਖਾ ਪੈਦਾ ਹੁੰਦਾ। ਸੋ ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ 'ਚ ਕਰਨੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਹੁਣ ਮੈਂ ਇਸ ਗੱਲ ਨੂੰ ਸਮਝਣ ਲਈ, ਮੈਂ ਨਹੀਂ ਕਹਿੰਦਾ ਮੈਂ ਕੌਣ ਹੈ ਇਹ ਕਹਿਣ ਵਾਲਾ ਕਿ ਜੀ ਅਸਲੀ ਅਕਾਲੀ ਦਲ ਕਿਹੜਾ ਹੈ, ਲੇਕਿਨ ਤੁਹਾਡੇ ਨਾਲ ਗੱਲ ਕਰਨ ਲੱਗੇ, ਸਮਝਾਉਣ ਲੱਗੇ, ਬੋਲਣ ਲੱਗੇ, ਦੋਨਾਂ ਨੂੰ ਅਲੱਗ-ਅਲੱਗ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਕਹਾਂਗੇ, ਤਾਂ ਕਿ ਗੱਲ ਸਮਝ ਆ ਜੇ ਕਿ ਕਹਾਣੀ ਕੀ ਹੁੰਦੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਔਰ ਜੋ ਕੁਝ ਕਿਹਾ ਉਹਦੇ ਚੋਂ ਨਿਚੋੜ ਇਹੀ ਨਿਕਲਦਾ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਹੈ, ਇਹ ਬਿਲਕੁਲ ਗਲਤ ਬਣਿਆ, ਇਹ ਗਲਤ ਗੱਲ ਕਰ ਰਿਹਾ ਹੈ, ਗਲਤ ਦਾਅਵੇ ਕਰ ਰਿਹਾ ਹੈ। ਕੀ ਕਿਹਾ ਉਹਨਾਂ ਨੇ? ਕਹਿੰਦੇ 14 ਮਾਰਚ 1996 ਨੂੰ ਨੋਟੀਫਿਕੇਸ਼ਨ ਹੋਈ ਹੈ ਸਾਡੀ ਪਾਰਟੀ ਦੀ, ਅਸੀਂ ਰਜਿਸਟਰਡ ਪਾਰਟੀ ਹਾਂ, ਸਾਡਾ ਨਾਮ ਕੋਈ ਹੋਰ ਨਹੀਂ ਵਰਤ ਸਕਦਾ, ਇਹ ਬਿਲਕੁਲ ਗਲਤ ਵਰਤ ਰਹੇ ਨੇ ਸਾਡਾ ਨਾਮ। ਅਸੀਂ ਰਜਿਸਟਰਡ ਹਾਂ, ਅਸੀਂ ਅਸਲੀ ਅਕਾਲੀ ਦਲ ਹਾਂ, ਇਹ ਅਕਾਲ ਤਖਤ ਵਾਲੇ ਜਿਹੜੇ ਨੇ ਇਹ ਬਿਲਕੁਲ ਝੂਠ ਬੋਲਦੇ ਨੇ, ਇਹਨਾਂ ਦੀ ਗੱਲ ਨਹੀਂ ਸੁਣੀ ਜਾਣੀ ਚਾਹੀਦੀ। ਅਸੀਂ ਇਹ ਗੱਲ ਲੈ ਕੇ ਚੋਣ ਕਮਿਸ਼ਨ ਕੋਲ ਜਾਵਾਂਗੇ, ਅਸੀਂ ਸ਼ਿਕਾਇਤ ਕਰਾਂਗੇ ਔਰ ਅਸੀਂ ਵਕੀਲਾਂ ਨਾਲ ਸਲਾਹ ਕਰ ਰਹੇ ਹਾਂ। ਦਲਜੀਤ ਸਿੰਘ ਚੀਮਾ ਕਹਿੰਦਾ ਅਸੀਂ ਵਕੀਲਾਂ ਨਾਲ ਇਹ ਵੀ ਸਲਾਹ ਕਰ ਰਹੇ ਹਾਂ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ, ਇਹ ਤੇ ਕਿਉਂ ਨਾ ਕ੍ਰਿਮੀਨਲ ਕੇਸ ਕੀਤਾ ਜਾਵੇ, 420 ਦਾ ਹੇਰਾਫੇਰੀ ਦਾ ਕੇਸ ਕੀਤਾ ਜਾਵੇ। ਇਹ ਗਿਆਨੀ ਹਰਪ੍ਰੀਤ ਸਿੰਘ ਤੇ ਜਿਹੜੀ ਗੱਲ ਦਾ ਡਰ ਸੀ ਉਹ ਸ਼ੁਰੂ ਹੋ ਗਿਆ ਨਾ ਕੰਮ। ਤੇ ਮੈਂ ਪਹਿਲਾਂ ਵੀ ਕਿਹਾ ਸੀ ਵੀ ਉਧਰ ਨੂੰ ਗੱਲ ਵਧੂਗੀ, ਮੁਕੱਦਮੇਬਾਜ਼ੀ ਹੋਊ, ਕਾਨੂੰਨੀ ਲੜਾਈ ਹੋਊ ਉਧਰ ਨੂੰ।
ਇਹ ਤਾਂ ਹੈ ਸ਼੍ਰੋਮਣੀ ਅਕਾਲੀ ਬਾਦਲ ਦਾ ਇੱਕ। ਦੂਜੀ ਜਿਹੜੀ ਉਹਨਾਂ ਨੇ ਗੱਲ ਕੀਤੀ, ਉਹਦੇ 'ਚ ਜਿਹੜਾ ਇਹਨਾਂ ਨੂੰ ਕਿਹਾ ਕਿ ਇਹਨੇ ਅਵਗਿਆ ਕੀਤੀ, ਆਪਦੇ ਲਿਖੇ ਹੁਕਮਨਾਮੇ ਦੀ ਅਵਗਿਆ ਕੀਤੀ ਹੈ। ਇਹ ਕਹਿੰਦੇ ਜੀ ਇਹਨਾਂ ਨੇ ਆਪਦਾ ਵੱਖਰਾ ਚੁੱਲ੍ਹਾ ਬਣਾਇਆ, ਇਸੇ ਕਰਕੇ ਅਸੀਂ ਇਹਨੂੰ ਚੁੱਲ੍ਹਾ ਦਲ ਕਹਿੰਦੇ ਹਾਂ, ਵੱਖਰਾ ਚੁੱਲ੍ਹਾ ਦਲ ਹੈ ਇਹ, ਕਿਉਂਕਿ ਇਹ ਇਹਨਾਂ ਨੇ ਬਣਾਇਆ। ਹੁਣ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਕੀ ਕਹਿੰਦਾ, ਗਿਆਨੀ ਹਰਪ੍ਰੀਤ ਸਿੰਘ ਕੀ ਕਹਿੰਦੇ ਨੇ ਪ੍ਰਧਾਨ ਸਾਹਿਬ? ਉਹ ਕਹਿੰਦੇ ਜੀ ਇਹ ਤਾਂ ਭਗੌੜੇ ਨੇ, ਉਹ ਇਹਨੂੰ ਭਗੌੜਾ ਦਲ ਕਹਿੰਦੇ ਨੇ, ਉਹ ਇਹਨੂੰ ਵੱਖਰਾ ਚੁੱਲ੍ਹਾ ਦਲ ਕਹਿੰਦੇ ਨੇ। ਉਹ ਕਿਉਂ ਭਗੌੜਾ ਦਲ ਕਹਿੰਦੇ ਨੇ? ਉਹ ਕਹਿੰਦੇ ਭੱਜੇ। ਜਿਨ੍ਹਾਂ ਨੂੰ ਅਸੀਂ ਕਿਹਾ ਸੀ ਕਿ ਦੋਨੇ ਚੁੱਲ੍ਹੇ ਸਮੇਟਣ, ਉਹ ਤਾਂ ਮੰਨਦੇ ਨੇ, ਕਹਿੰਦੇ ਮੈਂ ਲਿਖਿਆ ਸੀ ਉਹ ਹੁਕਮਨਾਮਾ, ਤੇ ਲੇਕਿਨ ਉਹਨਾਂ ਚੋਂ ਸੁਧਾਰ ਦਲ ਨੇ ਤਾਂ ਉਸੇ ਦਿਨ ਹੀ ਆਪਦਾ ਚੁੱਲ੍ਹਾ ਸਮੇਟ ਲਿਆ ਸੀ। ਇਹ ਆਪਦਾ ਚੁੱਲ੍ਹਾ ਲੈ ਕੇ ਭੱਜੇ ਨੇ ਜਿਹੜੇ, ਇਹ ਭਗੌੜੇ ਨੇ। ਇਹਨਾਂ ਚੋਂ ਉਹ ਫਿਰ ਦੂਜੇ ਪਾਸੇ ਵੀ ਹਰਜਿੰਦਰ ਸਿੰਘ ਧਾਮੀ ਵੀ ਉਹ ਸੱਤ ਮੈਂਬਰੀ ਕਮੇਟੀ ਚੋਂ ਭੱਜਿਆ, ਤੋ ਇਸ ਕਰਕੇ ਉਹ ਇਹਨੂੰ ਭਗੌੜਾ ਦਲ ਕਹਿੰਦੇ ਨੇ, ਉਹ ਇਹਨੂੰ ਚੁੱਲ੍ਹਾ ਦਲ ਕਹਿੰਦੇ ਨੇ। ਇਹ ਗੱਲ ਹੈ। ਹੁਣ ਮਸਲਾ ਉਹ ਕਹਿੰਦੇ ਨੇ ਨਾਮ,ਨਿਸ਼ਾਨ ਤੇ ਦਫ਼ਤਰ ਸਾਡਾ। ਉਹਨੇ ਤਾਂ ਆਪਦੇ ਪਹਿਲੇ ਭਾਸ਼ਣ 'ਚ ਹੀ ਕਹਿ ਤਾ, ਕਹਿੰਦੇ ਇਹਨਾਂ ਦੇ ਤਿੰਨ ਪਿੱਲਰ ਚੱਕਣੇ ਨੇ, ਇੱਕ ਤਾਂ ਆਹੀ ਚੱਕਣਾ ਨਾਮ ਵਾਲਾ, ਦੂਜਾ ਨਿਸ਼ਾਨ ਵਾਲਾ ਤੇ ਚੋਣ ਨਿਸ਼ਾਨ ਵਾਲਾ, ਤੇ ਇੱਕ ਉਹ ਐਸਜੀਪੀਸੀ ਕਹਿੰਦੇ ਨੇ ਵੀ ਇਹਨਾਂ ਨੂੰ ਰਹਿਣ ਨਹੀਂ ਦੇਣਾ। ਇਹ ਉਹਨਾਂ ਨੇ ਆਪਣੇ ਭਾਸ਼ਣ 'ਚ ਇਹ ਗੱਲ ਕਹੀ। ਮੈਂ ਬਹੁਤ ਵਾਰ ਸੋਚਦਾ ਹੁੰਦਾ ਵੀ ਜਿਹੜੀਆਂ ਗੱਲਾਂ ਭਾਸ਼ਣ 'ਚ ਜਿਹੜੇ ਉੱਚੀ ਸੁਰ 'ਚ ਕਹਿੰਦੇ ਹੋ, ਇਹਦਾ ਕੋਈ ਮਤਲਬ ਵੀ ਹੁੰਦਾ। ਹੁਣ ਤਾਂ ਲੋਕ ਵੀ ਸਮਝਣ ਲੱਗ ਗਏ, ਸਾਰੇ ਹੀ ਕਰਦੇ ਨੇ। ਮਤਲਬ ਤੁਸੀਂ ਕਦੇ ਸੁਣਿਆ ਭਗਵੰਤ ਮਾਨ ਜਦੋਂ ਬਾਦਲ ਤੇ ਵਰ੍ਹਦਾ, ਉਹ ਇਹਨਾਂ ਦਾ ਸੁੱਖ ਬਿਲਾਸ, ਉੱਥੇ ਸਕੂਲ ਖੋਲ੍ਹ ਦਾਂਗੇ, ਉੱਥੇ ਫਲਾਣਾ ਕਰ ਦਿਆਂਗੇ। ਕਿਹੜਾ ਸਕੂਲ ਖੋਲ੍ਹਿਆ? ਸਰਕਾਰ ਜਾਣ ਵਾਲੀ ਹੋ ਗਈ, ਲੇਕਿਨ ਲੋਕਾਂ ਤੋਂ ਤਾਂ ਨਾਅਰੇ ਤਾੜੀਆਂ ਮਰਵਾ ਲੈਂਦੇ ਨੇ, ਐਂ ਹੀ ਇਹ ਜੈਕਾਰੇ ਬੁਲਵਾ ਲੈਂਦੇ ਨੇ। ਖੈਰ, ਉਹ ਕਹਿੰਦੇ ਜੀ ਅਸੀਂ ਲਵਾਂਗੇ, ਇਹ ਕਹਿੰਦੇ ਇਹ ਸਾਡਾ, ਅਸੀਂ ਜਾਵਾਂਗੇ ਚੋਣ ਕਮਿਸ਼ਨ ਕੋਲ। ਯਾਨੀ ਹੁਣ ਦੋਨਾਂ ਦੀ ਲੜਾਈ ਦੇ ਤਰਕ ਦੇਖ ਲਓ ਤੁਸੀਂ, ਦੋਨਾਂ ਨੇ ਆਪਦੇ ਆਪਦੇ ਤਰਕ ਦਿੱਤੇ। ਉਹ ਕਹਿੰਦੇ ਅਸੀਂ ਅਸਲੀ ਹਾਂ ਅਕਾਲ ਤਖਤ ਸਾਹਿਬ ਤੋਂ, ਅਸੀਂ ਜੋ ਹੁਕਮ ਦਿੱਤਾ ਸੀ ਅਕਾਲ ਤਖਤ ਸਾਹਿਬ ਨੇ, ਉਹਦੇ ਮੁਤਾਬਕ ਅਸੀਂ ਭਰਤੀ ਕੀਤੀ, ਇਹਨਾਂ ਨੇ ਉਸ ਤਰ੍ਹਾਂ ਭਰਤੀ ਨਹੀਂ ਕੀਤੀ। ਅਸੀਂ ਆਪਦੀ ਅਸਲੀ ਭਰਤੀ ਜਿਹੜੀ ਨਿਯਮਾਂ ਮੁਤਾਬਕ ਹੋਈ ਹੈ 15 ਲੱਖ, ਉਹ ਲੈ ਕੇ ਚੋਣ ਜਿਹੜਾ ਹੈ ਪਹੁੰਚਾਂਗੇ ਚੋਣ ਕਮਿਸ਼ਨ ਕੋਲ। ਤੇ ਚੀਮਾ ਸਾਹਿਬ ਕਹਿੰਦੇ ਅਸੀਂ ਪਹੁੰਚਾਂਗੇ ਕਿਉਂਕਿ ਸਾਡੀ ਪਾਰਟੀ ਰਜਿਸਟਰਡ ਹੈ। ਦੋਨਾਂ ਦੇ ਤਰਕ ਤੁਹਾਡੇ ਗੇੜ 'ਚ ਆ ਗਏ। ਹੁਣ ਆ ਜਾਓ ਅਗਲੀ ਗੱਲ ਕਿ ਉੱਥੇ ਹੋ ਕੀ ਸਕਦਾ। ਉਹ ਹਾਂ, ਇੱਥੇ ਗੱਲ ਇੱਕ ਹੋਰ ਕਹੀ ਚੀਮਾ ਸਾਹਿਬ ਨੇ ਕਿ ਲੋਕ ਭੁਲੇਖੇ ਦਾ ਸ਼ਿਕਾਰ ਹੋ ਰਹੇ ਨੇ। ਅਸੀਂ ਮੀਡੀਆ ਘਰਾਣਿਆਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਨੂੰ ਇੱਕ ਚਿੱਠੀ ਲਿਖਾਂਗੇ ਕਿ ਤੁਸੀਂ ਇਹਨਾਂ ਨੂੰ ਪ੍ਰਧਾਨ ਨਾ ਕਹੋ ਸ਼੍ਰੋਮਣੀ ਅਕਾਲੀ ਦਲ ਦਾ, ਲੋਕਾਂ 'ਚ ਭੁਲੇਖਾ ਪੈਂਦਾ। ਸ਼੍ਰੋਮਣੀ ਅਕਾਲੀ ਦਲ ਤਾਂ ਸਾਡਾ ਹੀ ਹੈ, ਇਕੱਲੇ ਬਾਦਲ ਸਾਹਿਬ ਨੇ, ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ, ਉਹ ਨੇ ਪ੍ਰਧਾਨ, ਇਹ ਪ੍ਰਧਾਨ ਨਹੀਂ ਹੈ। ਯਾਨੀ ਇੱਕ ਨਵੀਂ ਆਪਦਾ ਹਰ ਇੱਕ ਨੂੰ ਹੱਕ ਹੈ, ਕੋਈ ਵੀ ਮਰਜ਼ੀ ਭਰਮ ਭੁਲੇਖਾ, ਜਿਵੇਂ ਮੀਡੀਆ ਵਾਲਿਆਂ ਨੂੰ ਹੱਕ ਹੈ ਜੋ ਮਰਜ਼ੀ ਲਿਖਣ। ਮੈਂ ਤਾਂ ਤੁਹਾਨੂੰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ, ਕਈ ਇਹਨਾਂ ਨੂੰ ਡਿਫਰੈਂਸ਼ੀਏਟ ਕਰਨ ਲਈ ਲਿਖਦੇ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਠੀਕ ਹੈ, ਤੇ ਉਹ ਹੁਣ ਹੋ ਸਕਦਾ ਕੱਲ੍ਹ ਨੂੰ ਕੋਈ ਉੱਠੇ ਲਿਖੇ ਸ਼੍ਰੋਮਣੀ ਅਕਾਲੀ ਦਲ ਹਰਪ੍ਰੀਤ, ਜੋ ਮਰਜ਼ੀ ਕਰ ਸਕਦੇ ਨੇ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੋਨਾਂ ਦੇ ਵਿੱਚ ਜਿਹੜੇ ਦੋਨੇ ਆਪਣੇ ਆਪ ਨੂੰ ਅਸਲੀ ਸਮਝਦੇ ਨੇ, ਆਪਦੇ ਆਪਦੇ ਤਰਕ ਨੂੰ ਲੈ ਕੇ ਅੱਗੇ ਵਧ ਰਹੇ ਨੇ। ਚੋਣ ਕਮਿਸ਼ਨ ਕੋਲ ਲਗਭਗ ਜਾਣਾ ਤੈਅ ਹੈ। ਉੱਥੇ ਕੀ ਹੋ ਸਕਦਾ ਹੈ, ਇਹ ਆਪਾਂ ਥੋੜ੍ਹਾ ਜਿਹਾ ਐਨਾਲਿਸਿਸ ਕਰ ਲਈਏ। ਦੇਖੋ, ਚੋਣ ਕਮਿਸ਼ਨ ਕੋਲ ਦੋਨੇ ਜਾਣਗੇ। ਪਹਿਲਾਂ ਤਾਂ ਆਪਦੀ ਆਪਦੀ ਭਰਤੀ ਪ੍ਰਕਿਰਿਆ ਦੱਸਣਗੇ ਵੀ ਇਹ ਕਹਿਣਗੇ ਕਿ ਅਸੀਂ ਦੇਖੋ ਜੀ, ਅਸੀਂ ਆਪਦੀ ਭਰਤੀ ਕਰ ਲਈ, ਸਾਡਾ ਇੰਨੇ ਨੇ 28 ਲੱਖ ਹੈ, ਜੋ ਵੀ ਇਹਨਾਂ ਨੇ ਕਿਹਾ ਤੇ ਉਹ ਚੈਲੰਜ ਕਰਨਗੇ ਜੀ ਇਹ ਝੂਠ ਬੋਲਦੇ ਨੇ, ਇਹਨਾਂ ਨੇ ਕੋਈ ਭਰਤੀ ਨਹੀਂ ਕੀਤੀ, ਲਿਆਓ ਇਹਨਾਂ ਤੋਂ ਮੰਗਾਓ, ਕਿੱਥੇ ਇਹਨਾਂ ਦੀਆਂ ਲਿਸਟਾਂ, ਕਿੱਥੇ ਇਹਨਾਂ ਦੇ ਆਧਾਰ ਕਾਰਡ ਜਿਹਦੇ ਨਾਲ ਭਰਤੀ ਕੀਤੀ ਹੈ, ਅਸੀਂ ਪੇਸ਼ ਕਰਦੇ ਹਾਂ, ਸਾਡੀ ਭਰਤੀ ਆ ਪਈ ਹੈ, ਦੇਖੋ ਤੁਸੀਂ ਅੰਦਾਜ਼ਾ ਲਾਓ, ਦੇਖੋ ਚੈੱਕ ਕਰੋ ਕਿਹੜਾ ਅਸਲੀ ਹੈ ਭਰਤੀ। ਨੰਬਰ 2, ਉਹ ਕਹਿਣਗੇ ਜੀ ਇਹ ਜਿਵੇਂ ਇਹ ਕਹਿੰਦੇ ਨੇ ਸਾਡੀ ਪਾਰਟੀ ਰਜਿਸਟਰ ਆ, ਉਹ ਕਹਿੰਦੇ ਬਿਲਕੁਲ ਅਸੀਂ ਤਾਂ ਇਹ ਤੋਂ ਪਹਿਲਾਂ ਉਹੀ ਬੰਦੇ ਹਾਂ, ਅਸੀਂ ਰਜਿਸਟਰ ਆ, ਉੱਧਰ ਦੇਖ ਲਓ ਤੁਸੀਂ ਸਾਡਾ, ਅਸੀਂ ਤਾਂ 1920 ਤੋਂ ਚੱਲੇ ਹੋਣੇ, ਤੇ ਦੋਨਾਂ ਦੇ ਦਾਅਵਾ ਆ ਗਿਆ, ਇਹ 96 ਤੋਂ ਦਾਅਵਾ ਕਰ ਰਹੇ ਨੇ ਅੱਜ ਕੱਲ੍ਹ। ਤੇ ਫਿਰ ਉੱਥੇ ਜਿਹੜੀ ਗੱਲ ਆਉਣੀ ਹੈ ਵੀ ਤੁਹਾਡੇ MLA ਕਿੰਨੇ ਨੇ, ਇੱਥੇ ਆ ਕੇ ਫਸਦੇ ਨੇ, ਜਿਹਨੂੰ ਇਹ ਭਗੌੜਾ ਦਲ ਕਹਿੰਦੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ। ਇਹਨਾਂ ਕੋਲ ਮੈਂਬਰ ਹੁਣ ਹੈ ਇੱਕ, ਬੀਬੀ ਗਨੀਵ ਕੌਰ ਹੈ। ਮੈਨੂੰ ਨਹੀਂ ਪਤਾ ਕਿ ਉਹਨਾਂ ਦੇ ਮਜੀਠੀਆ ਸਾਹਿਬ ਦੇ ਤੇ ਸੁਖਬੀਰ ਸਿੰਘ ਬਾਦਲ ਦੇ ਕਿੰਨੇ ਕੁ ਸੰਬੰਧ ਠੀਕ ਹੋਏ ਨੇ ਜਾਂ ਹੈ ਵੀ ਜਾਂ ਨਹੀਂ। ਚਲੋ ਮੰਨ ਲੈਂਦੇ ਹਾਂ, ਇੱਕ MLA ਹੁਣ ਉਹਨਾਂ ਕੋਲ, ਤੇ ਦੂਜਾ MLA ਉਹ ਮਨਪ੍ਰੀਤ ਇਆਲੀ ਦੂਜੇ ਪਾਸੇ ਖੜ੍ਹਾ, ਤੀਜਾ ਡਾਕਟਰ ਸੁੱਖੀ ਉਹ ਆਮ ਆਦਮੀ ਪਾਰਟੀ 'ਚ ਹੈ, ਹੈ ਅਕਾਲੀ ਦਲ ਦਾ, ਜਾਣੀ ਤਿੰਨਾਂ 'ਚੋਂ ਦੋ ਦੀ ਵੋਟ ਪੈਣੀ ਹੈ। ਤੇ ਜੇ ਚੋਣ ਕਮਿਸ਼ਨ ਦੇ ਕੋਲ ਉਹ ਦੂਜੇ ਅਕਾਲੀ ਦਲ ਦੇ ਹੱਕ 'ਚ ਪਾ ਦਿੰਦਾ ਹੈ, ਤੇ ਫਿਰ ਤਾਂ ਵੱਡੀ ਮੁਸ਼ਕਲ ਵੱਧ ਜਾਣੀ ਇਹਦੀ, ਤੇ ਫਿਰ ਤਾਂ ਮਹਾਰਾਸ਼ਟਰ ਵਾਲਾ ਕੰਮ ਹੋ ਜਾਣਾ, ਫਿਰ ਤਾਂ ਸ਼ਿੰਦੇ ਵਾਂਗੂ ਇਹਨਾਂ ਨੂੰ ਮਿਲ ਜਾਣਾ ਸਾਰਾ ਕੁਛ। ਤਾਂ ਇਹ ਵੀ ਹੋ ਸਕਦਾ, ਲੇਕਿਨ ਇਹ ਤੋਂ ਇਲਾਵਾ ਵੀ, ਇਹ ਤੋਂ ਇਲਾਵਾ, ਤਰਕ ਤੋਂ ਇਲਾਵਾ, ਦਲੀਲਾਂ ਤੋਂ ਇਲਾਵਾ ਤੀਜੀ ਖੇਡ ਵੀ ਚੋਣ ਕਮਿਸ਼ਨ ਦੇ ਵਿੱਚ ਚੱਲਦੀ ਹੈ। ਅੱਜ ਕੱਲ੍ਹ ਤਾਂ ਸਾਰੇ ਕਿਤੇ ਚੱਲਦੀ ਹੈ। ਆਹ ਤਾਂ ਹੁਣ ਵੋਟਰ ਚੋਰੀ ਦੇ ਮਾਮਲੇ 'ਚ ਆਪਾਂ ਦੇਖਿਆ ਹੀ ਹੈ। ਹੁਣ ਤਾਂ ਜਿਵੇਂ ਗਿਆਨੇਸ਼ ਕੁਮਾਰ 'ਤੇ ਇਲਜ਼ਾਮ ਲੱਗਦੇ ਨੇ ਵੋਟਾਂ ਖਾਣ ਦੇ, ਤੇ ਜਿਵੇਂ ਉਹ ਜਿਹੜੀ ਵੋਟਰ ਵੈਰੀਫਿਕੇਸ਼ਨ 'ਚ ਲੱਗਦੇ ਨੇ, ਤੇ ਉਹ ਤਾਂ ਫਿਰ ਜਿਹਦੇ ਇਸ਼ਾਰੇ 'ਤੇ ਚੱਲਦਾ ਕੰਮ, ਜੇ ਉਹ ਇਸ਼ਾਰਾ ਕਰ ਦੂਗਾ, ਬੌਸ ਇਸ਼ਾਰਾ ਕਰ ਦੂ, ਉਹਦੇ ਆਕੇ ਇਸ਼ਾਰੇ ਕਰ ਦੇਣਗੇ ਵੀ ਕਿੱਧਰ ਕਰਨਾ, ਉੱਧਰ ਹੋ ਜੂ। ਤੇ ਹੁਣ ਇਹ ਦੇਖਣਾ ਵੀ ਕਿੱਧਰ ਇਸ਼ਾਰਾ ਹੋ ਸਕਦਾ, ਉਹ ਵੀ ਦੇਖਦੇ ਨੇ ਬੈਠੇ, ਉਹ ਇਸ਼ਾਰਾ ਕਿਹਦੇ ਵੱਲ ਕਰਨਗੇ। ਕੀ ਉੱਥੇ ਰਖੜਾ ਸਾਹਿਬ ਦੇ ਭਰਾ ਦੀ ਚੱਲ ਜੂਗੀ ਗੇਮ, ਤੇ ਫਿਰ ਤਾਂ ਸਿੱਧਾ ਹੀ ਆ, ਫਿਰ ਇਹਨਾਂ ਦੀ ਕੋਈ ਗੇਮ ਚੱਲਣੀ ਨਹੀਂ, ਤੇ ਫਿਰ ਤਾਂ ਉੱਧਰ ਫੈਸਲਾ ਹੋ ਜੂ। ਕੀ ਜਿਹੜਾ, ਕਿਉਂਕਿ ਇਹ ਨਾਰਾਜ਼ ਕਰੀ ਬੈਠਾ, ਸੁਖਬੀਰ ਸਿੰਘ ਬਾਦਲ ਨੇ ਪਹਿਲੇ ਦਿਨ ਹੀ ਨਾਰਾਜ਼ ਕਰ ਲਏ। ਇਹ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਕਮਜ਼ੋਰ ਕਰਨ ਲਈ ਇਹ ਸਾਜ਼ਿਸ਼ ਘੜੀ ਗਈ ਏਜੰਸੀਆਂ ਵੱਲੋਂ। ਹੁਣ ਏਜੰਸੀਆਂ ਦੇ ਬੰਦੇ ਜਿਹਨਾਂ ਨੂੰ ਇਹ ਏਜੰਸੀਆਂ ਕਹਿੰਦਾ, ਉਹ ਅੱਜ ਦੋਨੇ ਬੋਲੇ। ਮਨਜਿੰਦਰ ਸਿੰਘ ਸਿਰਸਾ ਕਹਿੰਦਾ ਇਹ ਕਿਹਦੀਆਂ ਗੱਲਾਂ ਕਰਦਾ, ਇਹਨੂੰ ਆਪਦੀ ਇਹ ਪਾਰਟੀ 'ਚ ਹੁਣ ਕੌਣ ਪੁੱਛਦਾ ਇਸ ਪਾਰਟੀ ਨੂੰ? ਅਸੀਂ ਇਹਨਾਂ ਨਾਲ ਕਦੋਂ ਕਿਉਂ ਸਮਝੌਤਾ ਕਰਾਂਗੇ ਜੀ? ਅਸੀਂ ਤਾਂ ਇਕੱਲੇ ਲੜਦੇ ਹਾਂ, ਸਾਡੇ ਤਾਂ ਵੋਟਾਂ ਵੱਧ ਰਹੀਆਂ ਨੇ, ਅਸੀਂ ਕਿਉਂ ਇਹਦੇ ਨਾਲ ਜਾਵਾਂਗੇ? ਉਹ ਤਾਂ ਛੱਡੋ ਤੁਸੀਂ, ਉਹ ਜਿਹੜਾ ਅਸ਼ਵਨੀ ਕੁਮਾਰ ਜਿਹੜਾ ਸੁਨੀਲ ਜਾਖੜ ਦੇ ਉੱਤੇ ਬਿਠਾਇਆ ਕਾਰਜਕਾਰੀ ਪ੍ਰਧਾਨ, ਉਹ ਪਹੁੰਚਿਆ ਕੱਲ੍ਹ ਉੱਥੇ ਬਰਜਿੰਦਰ ਸਿੰਘ ਦੇ ਕੋਲ ਅਜੀਤ ਦੇ ਦਫ਼ਤਰ ਦੇ ਵਿੱਚ, ਤੇ ਉੱਥੇ ਜਾ ਕੇ ਗੱਲਬਾਤ ਕੀਤੀ। ਉੱਥੋਂ ਮੀਡੀਆ ਨੂੰ ਜਿਹੜਾ ਬਿਆਨ ਹੈ ਉਹ ਕਹਿੰਦੇ ਅਸੀਂ ਇਹਨਾਂ ਨਾਲ ਸਮਝੌਤਾ ਕਿਉਂ ਕਰਨਾ? ਉਹ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਆਪਦੇ ਬੰਦਿਆਂ ਨੂੰ ਸੰਭਾਲਣ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਤੇ ਸਾਡੇ ਨਾਲ ਸਮਝੌਤਾ ਭੁੱਲ ਜਾਣ ਉਹ ਯਾਨੀ ਉਹ, ਕਿਉਂਕਿ ਜਿਸ ਤਰ੍ਹਾਂ ਦਾ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਾ ਇਲਜ਼ਾਮ ਲਾਇਆ ਸੀ, ਉਹਨਾਂ ਨੇ ਤਾਂ ਸਿੱਧੇ ਤੌਰ 'ਤੇ ਜਵਾਬ ਦੇ ਦਿੱਤਾ। ਯਾਨੀ ਇਹਦਾ ਮਤਲਬ ਹੈ ਕਿ ਜਿਹਦਾ ਇਸ਼ਾਰਾ ਕਿੱਧਰ ਹੋਊਗਾ, ਜੇ ਸੁਖਬੀਰ ਸਿੰਘ ਬਾਦਲ ਜੇ ਦਾਅਵਾ ਮੰਨੀਏ ਜਿਹੜਾ ਇਹ ਕਿਹਾ ਜਾਂਦਾ ਕਿ ਅਮਿਤ ਸ਼ਾਹ ਇਹਨੂੰ ਨਹੀਂ ਮੰਨਦੇ, ਜਿਵੇਂ ਦੱਸਿਆ ਆਪਣੀ ਇੱਕ ਇੰਟਰਵਿਊ 'ਚ ਦਰਸ਼ਨ ਸਿੰਘ ਧਾਲੀਵਾਲ ਨੇ, ਉਹ ਕਹਿੰਦਾ ਵੀ ਨਹੀਂ ਸੁਖਬੀਰ ਸਿੰਘ ਬਾਦਲ ਤੇ ਮੈਨੂੰ ਕੋਈ ਵਿਸ਼ਵਾਸ ਨਹੀਂ। ਤੋ ਫਿਰ ਜੇ ਅਮਿਤ ਸ਼ਾਹ ਇਹ ਕਹਿੰਦਾ ਤੇ ਫਿਰ ਜੇ ਦੂਜੇ ਪਾਸੇ ਵਿਸ਼ਵਾਸ ਹੁੰਦਾ ਤੇ ਫਿਰ ਤਾਂ ਇਹਨਾਂ ਦੀ ਮੁਸ਼ਕਲਾਂ ਵੱਧ ਜਾਣਗੀਆਂ। ਚੋਣ ਕਮਿਸ਼ਨ ਨੇ ਫੈਸਲਾ ਕੀ ਕਰਨਾ? ਤੋ ਇਹ ਇਕੱਲੀਆਂ ਉੱਥੇ ਜਾ ਕੇ ਨਹੀਂ ਨਾ ਗੱਲ ਹੋਣੀ। ਚਲੋ ਉਹ ਮੁਸ਼ਕਲਾਂ ਵੱਧ ਗਈਆਂ, ਮੰਨ ਲਿਆ, ਫੈਸਲਾ ਹੋ ਗਿਆ, ਹੁਣ ਅਗਲਾ ਡਰ ਸ਼ੁਰੂ ਹੁੰਦਾ। ਜੇ ਚੋਣ ਕਮਿਸ਼ਨ ਨੇ ਫੈਸਲਾ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਦੇ ਹੱਕ 'ਚ ਦੇਤਾ ਤੇ ਫਿਰ ਦਫ਼ਤਰ ਦੇਤਾ, ਜੇ ਚੋਣ ਨਿਸ਼ਾਨ ਵੀ ਦੇਤਾ, ਤੇ ਫਿਰ ਉਦੋਂ ਬਾਅਦ ਦਫ਼ਤਰ ਤੇ ਕਬਜ਼ਾ ਕਰਨਾ, ਦਫ਼ਤਰ ਤੇ ਜਾਣਾ। ਇਹ ਤਾਂ ਪਹਿਲੇ ਪਿਛਲੀ ਵਾਰ ਵੀ ਆਪਾਂ ਦੇਖਿਆ ਸੀ, ਇਹ ਤਾਂ ਕਿੰਨੇ ਬੰਦੇ ਬਣਾ ਕੇ ਬਿਠਾ ਲਏ ਸੀ ਇਹਨਾਂ ਨੇ। ਤੇ ਉੱਥੇ ਫਿਰ ਜਿਹੜਾ ਡਰ ਹੈ ਉਹ ਹਿੰਸਾ ਦਾ ਡਰ ਹੈ, ਉਹ ਭਰਾ ਮਾਰੂ ਖੂਨੀ ਲੜਾਈ ਦਾ ਡਰ ਹੈ, ਤੇ ਉਹ ਜਿਹਦੇ ਤੋਂ ਬਚਣ ਦੀ ਲੋੜ ਹੈ। ਸਟੈਪ ਅਗਲਾ ਉਹੀ ਹੈ, ਮਤਲਬ ਹੋਰ ਕੋਈ ਚਾਰਾ ਨਹੀਂ ਰਹਿਣਾ। ਤਾਂ ਇਸੇ ਕਰਕੇ ਕੋਈ ਹੁਣ ਸਾਹਮਣੇ ਇਸ ਤਰ੍ਹਾਂ ਦੇ ਹਾਲਾਤ ਵੀ ਨਹੀਂ ਹੈ। ਹਾਲਾਤ ਤਾਂ ਜਿਹੜੇ ਇਕੱਠੇ ਹੋਣ ਤੇ ਹੋ ਗਏ ਸੀ 2 ਦਸੰਬਰ ਨੂੰ, ਉਹ ਕੱਢਤੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ। ਜੋ ਮਰਜ਼ੀ ਦਲੀਲਾਂ ਮਰਜ਼ੀ ਦੇਈ ਜਾਣ, ਇਹਦੇ ਨਾਲ ਕੋਈ ਮਤਲਬ ਨਹੀਂ ਹੈ ਉਹ ਦਲੀਲਾਂ ਦਾ। ਇਹ ਲੋਕਾਂ ਦੇ ਮਨਾਂ 'ਚ ਵਰਤਾਂਤ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਨਹੀਂ ਛੱਡਣੀ ਸੀ, ਇਹ ਸਾਰਾ ਕੁਝ ਉਸ ਕਰਕੇ ਹੋਇਆ। ਚਾਹੇ ਜੋ ਮਰਜ਼ੀ ਕਹੇ ਜਿਹਨੇ ਲੋਕਾਂ ਨੇ ਚੁਣਿਆ, ਡੈਲੀਗੇਟਸ ਨੇ ਚੁਣਿਆ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਗੱਲ ਬਣ ਗਈ ਕਿ ਉਹ ਪ੍ਰਧਾਨਗੀ ਨੂੰ ਜੱਫਾ ਪਾ ਕੇ ਬੈਠ ਗਏ। ਲੋਕ ਕਹਿੰਦੇ ਨੇ ਮੰਤਰ ਇਹੋ ਜਿਹਾ ਸਿਖਾ ਗਏ ਪ੍ਰਕਾਸ਼ ਸਿੰਘ ਬਾਦਲ ਕਿ ਜੀ ਤੂੰ ਪ੍ਰਧਾਨਗੀ ਨਹੀਂ ਛੱਡਣੀ, ਮੁੜ ਕੇ ਤੈਨੂੰ ਕਿਸੇ ਨੇ ਲਵੇ ਨਹੀਂ ਲੱਗਣ ਦੇਣਾ। ਤਾਂ ਹੁਣ ਇਸ ਤਰ੍ਹਾਂ ਜਿਹੜਾ ਉਹਦੇ ਆਲੇ ਦੁਆਲੇ ਲੋਕ ਵੀ ਨਹੀਂ ਚਾਹੁੰਦੇ ਸੀ ਵੀ ਕੋਈ ਏਕਾ ਹੋਵੇ, ਏਕਾ ਹੋਣਾ ਨਹੀਂ ਤੇ ਕਹਾਣੀ ਇੱਧਰ ਨੂੰ ਜਾ ਰਹੀ ਹੈ। ਤੇ ਦੂਜੇ ਪਾਸੇ ਤੇ ਜਿਹੜੇ ਹੁਣ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਵਾਲੇ ਨੇ, ਉਹ ਅੱਗੇ ਹੁਣ ਤਿਆਰੀ ਖਿੱਚੀ ਫਿਰਦੇ ਨੇ। ਉਹਨਾਂ ਨੇ ਜਿਸ ਤਰੀਕੇ ਦੇ ਲੋਕਾਂ ਨੂੰ ਸੱਦੇ ਦੇਣੇ ਸ਼ੁਰੂ ਕੀਤੇ ਨੇ, ਇਹਨਾਂ ਨੂੰ ਮਿਲ ਬਣਾ ਕੇ ਵੀ ਇਹ ਸਾਡੇ ਵੱਲ ਆਓ। ਤੁਸੀਂ ਦੇਖੋ ਕੋਈ ਤੋੜ ਭੰਨ ਨਹੀਂ ਹੋਈ। ਸੁਖਬੀਰ ਸਿੰਘ ਬਾਦਲ, ਬਲਦੇਵ ਸਿੰਘ ਮਾਨ ਤੋਂ ਬਿਨਾਂ ਇਹਨਾਂ ਦਿਨਾਂ 'ਚ ਕਿਹੜਾ ਗਿਆ ਉੱਧਰ ਨੂੰ? ਹੋ ਸਕਦਾ ਉੱਧਰੋਂ ਇੱਧਰ ਨੂੰ ਆਉਣੇ ਸ਼ੁਰੂ ਹੋ ਜਾਣ। ਇਹ ਜਿਹੜੀ ਲੜਾਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਪਸ 'ਚ, ਇਹ ਕਿਹਨੂੰ ਕਮਜ਼ੋਰ ਕਰੂ ਜੀ?
ਕੌਣ ਕਮਜ਼ੋਰ ਹੋਊ? ਕਿਉਂਕਿ ਹੁਣ ਤੱਕ ਤਾਂ ਅਕਾਲੀ ਦਲ, ਜੇ ਬਜ਼ੁਰਗਾਂ ਨੂੰ ਪੁੱਛੇ ਕਿ ਮੈਂ ਤਾਂ ਭਾਈ ਪੰਥ ਨੂੰ ਵੋਟ ਪਾਉਣਾ, ਮੈਂ ਤਾਂ ਤੱਕੜੇ ਬਾਬੇ ਦੀ ਤੱਕੜੀ ਨੂੰ ਪਾਇਆ। ਤੇ ਹੁਣ ਉਹ ਪੰਥ ਦੀ ਜਿਹੜੀ ਪਾਰਟੀ ਹੈ, ਉਹ ਇਸ ਤਰੀਕੇ ਨਾਲ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਉਲਝਣਗੀਆਂ, ਕਮਜ਼ੋਰ ਕੌਣ ਹੋਊਗਾ? ਤੇ ਕਮਜ਼ੋਰ ਤਾਂ ਫਿਰ ਸਿੱਖ ਹੋਣਗੇ। ਤੇ ਜੇ ਸਿੱਖ ਕਮਜ਼ੋਰ ਹੁੰਦੇ ਨੇ, ਕਿਹਨੂੰ ਫਾਇਦਾ ਹੁੰਦਾ? ਕੌਣ ਫਾਇਦਾ ਉਠਾ ਰਿਹਾ ਇੱਥੇ? ਤੇ ਫਿਰ ਦੱਸਣ ਦੀ ਥੋੜ੍ਹੀ ਲੋੜ ਹੈ। ਤੇ ਫਿਰ ਆਹੀ ਰੌਲਾ। ਤੇ ਮੈਂ ਤਾਂ ਬਹੁਤ ਲੋਕਾਂ ਨੂੰ ਭਾਵੁਕ ਹੁੰਦੇ ਦੇਖਿਆ, ਜਿਹੜੇ ਲੋਕਾਂ ਦੀ ਬਹੁਤ ਵਧੀਆ ਹੋ ਗਿਆ ਜੀ, ਅਕਾਲੀ ਦਲ ਬਣ ਗਿਆ। ਲੋਕ ਕਹਿੰਦੇ ਅਕਾਲੀ ਦਲ ਨਹੀਂ ਬਣਿਆ, ਸਿੱਖ ਪੰਥ ਹੋਰ ਕਮਜ਼ੋਰ ਹੋਇਆ ਇਹਦੇ 'ਚ। ਔਰ ਜਿਹੜੀਆਂ ਤਾਕਤਾਂ ਸੱਚਮੁੱਚ ਹੀ ਚਾਹੁੰਦੀਆਂ ਸੀ, ਉਹ ਉਸ ਤਰ੍ਹਾਂ ਦੀ ਗੱਲ ਚੱਲ ਰਹੀ ਹੈ, ਉਹ ਹੋ ਰਹੀ ਹੈ। ਔਰ ਇਹ ਇੱਥੇ ਤੱਕ ਹੀ ਰਹੇ ਤਾਂ ਠੀਕ ਹੈ, ਕਿਤੇ ਇਹਦਾ ਬਹੁਤ ਅਸੀਂ ਦਿਨ ਮਾੜੇ ਦੇਖੇ ਹੋਏ ਨੇ, ਹਿੰਸਕ ਰੂਪ ਨਾ ਕਿਤੇ ਦੇਖਣ ਨੂੰ ਪੈ ਜੇ। ਇਹ ਅਰਦਾਸ ਕਰਦੇ ਹਾਂ ਕਿ ਸਾਰਾ ਕੁਛ ਠੀਕ ਹੋ ਜੇ ਤਾਂ ਚੰਗੀ ਗੱਲ ਹੈ। ਇਸ ਦੇ ਨਾਲ ਹੀ ਤੁਹਾਡਾ ਕੀ ਖਿਆਲ ਹੈ, ਤੁਸੀਂ ਆਪਦੇ ਕਮੈਂਟ 'ਚ ਮੈਨੂੰ ਜ਼ਰੂਰ ਦੱਸੋਗੇ। ਮੈਨੂੰ ਪੂਰਨ ਆਸ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।